ਗੱਲਾਂ ਤੇ ਮੈਂ ਅੱਜ ਸੁਣਾ ਆਪਣੇ ਵਿਚਾਰ ਦੱਸਨੇ ਆ ਸਭ ਤੋਂ ਪਹਿਲੇ ਜਿਹੜਾ ਨਰੇਗਾ ਹੈ ਦੇਸ਼ ਵਿੱਚ ਜਿਹੜਾ ਇੱਕ ਸਕੀਮ ਚਲਾਈ ਗਈ ਸੀ ਕਿ ਗਰੀਬ ਨੂੰ 100 ਦਿਨ ਦੀ ਗਾਰੰਟੀ ਨੌਕਰੀ ਦੀ ਉਹ 100% ਫੰਡਡ ਗਵਰਨਮੈਂਟ ਆਫ ਇੰਡੀਆ ਦਾ ਸੀ ਜਿਹੜਾ ਹੁਣ ਲੇਟੈਸਟ ਹੈ ਉਹਨਾਂ ਨੇ ਕਰ ਦਿੱਤਾ ਹੈ ਇਕ ਐਜਾ ਫੈਸਲਾ ਖਿਲਦਾ ਹੈ ਮੈਨੂੰ ਚਾਹਣਾ ਹੈ ਕਿ ਉਹ ਵਿਡਰੋ ਕੀਤਾ ਜਾਏ ਕਿਉਂਕਿ ਇਹਦਾ ਸਿੱਧਾ ਅਸਰ ਗਰੀਬ ਦੀ ਜ਼ਿੰਦਗੀ ਤੇ ਹੋਊਗਾ ਜਿਹੜੀਆਂ ਦੋ ਕੰਡੀਸ਼ਨਾਂ ਇਹਨਾਂ ਨੇ ਲਾ ਦਿੱਤੀਆਂ ਪਹਿਲੀ ਗੱਲ ਤਾਂ ਨਾਮ ਬਦਲਣਾ ਉਹ ਉਹਨਾਂ ਦਾ ਮਲਾਜ਼ਾ ਪੋਲਿਟਿਕਲ ਹੋਣਾ ਕਿ ਗਾਂਧੀ ਨਾਮ ਨਹੀਂ ਹੋਣਾ ਪਰ ਮਹਾਤਮਾ ਗਾਂਧੀ ਜੀ ਉਹ insan ਸੀ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਲੜਾਈ ਲੜੀ ਉਨਾ ਦੇ ਨਾਂ ਤੇ ਕੋਈ ਚੀਜ਼ ਚਲਦੀ ਹੋਏ ਤੇ ਉਹ ਬਦਲ ਨਹੀਂ ਨਹੀਂ ਚਾਹੀਦੀ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਬੜੀ ਐਮ ਹੈ ਨਰੇਗਾ 100% ਗਵਰਨਮੈਂਟ ਆਫ ਇੰਡੀਆ ਦੀ ਸਕੀਮ ਸੀ ਉਹਨਾਂ ਨੇ ਹੁਣ ਜਿਹੜੇ ਬਦਲ ਦਿੱਤੇ ਨੇ ਦੋ ਵੱਡੇ ਤਬਦੀਲੀਆਂ ਲੈਂਦੀਆਂ ਇੱਕ ਉਹਨਾਂ ਨੇ ਕਿਹਾ ਕਿ ਹੁਣ ਉਹ 60% ਸੈਂਟਰ ਸਰਕਾਰ ਕਰੂਗੀ 40% ਸਟੇਟ ਗਵਰਨਮੈਂਟ ਨੂੰ ਹਿੱਸਾ ਪਾਉਣਾ ਪੈਣਾ ਉਹਦਾ ਕੀ ਵੱਡਾ ਨੁਕਸਾਨ ਹੋਣਾ ਹੈ ਜਿਹੜੀਆਂ ਸਟੇਟਾਂ ਕੋਲੇ ਫਾਈਨੈਂਸ਼ੀਅਲ ਕੰਸਟਰੈਂਟ ਹੈ ਜਿਵੇਂ ਤੁਸੀਂ ਦੇਖਿਆ ਹੋਣਾ ਪਿਛਲੇ 10 ਸਾਲਾਂ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਐਜਾ ਬੁਰਾ ਹਾਲ ਕਰ ਦਿੱਤਾ ਪੰਜਾਬ ਦੀ ਇਕਨੋਮੀ ਦਾ ਕਿ ਕਾਫੀ ਸੈਂਟਰਲ ਸਕੀਮਾਂ ਆਪਾਂ ਲੈ ਨਹੀਂ ਸਕ ਰਹੇ ਕਿਉਂਕਿ ਆਮ ਆਦਮੀ ਪਾਰਟੀ ਨੇ ਉਹਦੇ ਆਪਣੀ ਕੰਟ੍ਰਿਬਿਊਸ਼ਨ ਦਿੱਤੀ ਨਹੀਂ ਆਮ ਆਦਮੀ ਪਾਰਟੀ ਕੋਲੇ 4 5 ਤਕਰੀਬਨ 4 ਸਾਲਾਂ 'ਚ 4000 ਵੱਧ ਕਰੋੜ ਉਹਨਾਂ ਨੇ ਆਪਣੀ ਪਬਲਿਸਿਟੀ ਤੇ ਖਰਚ ਦਿੱਤਾ ਪਰ ਸੈਂਟਰਲ ਸਕੀਮਾਂ ਵਿੱਚ ਆਪਣਾ ਸ਼ੇਅਰ ਨਾ ਪਾਉਣ ਕਰਕੇ ਕਈ ਸੈਂਟਰਲ ਸਕੀਮਾਂ ਜਿਵੇਂ ਹੈਲਥ ਦੀਆਂ ਸੈਂਟਰਲ ਸਕੀਮਾਂ ਤੇ ਦੂਜੀਆਂ ਸੈਂਟਰਲ ਸਕੀਮਾਂ ਉਹ ਪ੍ਰਾਪਤ ਨਹੀਂ ਕਰ ਸਕੇ ਕਿਉਂਕਿ ਉਹਨਾਂ ਨੇ ਕੁਝ ਕੀਤਾ ਹੀ ਨਹੀਂ ਪਾਇਆ ਹੀ ਨਹੀਂ ਆਪਣਾ ਐਸਾ ਹੁਣ ਕੀ ਹੋਣਾ ਹੈ ਜਿਹੜਾ ਨਰੇਗਾ ਪੰਜਾਬ ਦੇ ਗਰੀਬ ਵਾਸਤੇ ਇੱਕ ਸਹਾਰਾ ਸੀ 100 ਦਿਨ ਦਾ ਰੋਜ਼ਗਾਰ ਆਮ ਆਦਮੀ ਪਾਰਟੀ ਦੇ ਕਾਂਗਰਸ ਵਰਗੇ ਜੇ ਐਜੇ ਲੋਕ ਆ ਗਏ ਤੇ ਜਿਹੜਾ ਆਪਣਾ ਸ਼ੇਅਰ ਨਾ ਪਾਇਆ ਤੇ ਫਿਰ 100 ਦਿਨ ਦੀ ਗਾਰੰਟੀ ਮਤਲਬ ਇੱਕ ਵੀ ਗਾਰੰਟੀ ਨਹੀਂ ਹੈ ਕਿਉਂਕਿ ਜੇ ਹਿੱਸਾ ਹੀ ਨਹੀਂ ਪਾਇਆ ਤਾਂ ਨਰੇਗਾ ਦੇ ਨਹੀਂ ਸਕੋਗੇ ਦੂਜੀ ਗੱਲ ਇਹਨਾਂ ਨੇ ਜੇ ਕਰ ਦਿੱਤਾ ਕਿ ਆ ਕੋਈ ਬਲੈਕਆਊਟ ਪੀਰੀਅਡ ਛੱਡ ਦੇ ਕਿ ਇਸ ਮਹੀਨੇ ਤੋਂ ਇਸ ਮਹੀਨੇ ਨਰੇਗਾ ਨਹੀਂ ਦੇ ਸਕਦੇ ਇਹਦਾ ਮਤਲਬ ਜਿਹੜਾ ਉਹਨਾਂ ਕੋਲ 365 ਦਿਨ ਦੇ ਵਿੱਚ 100 ਦਿਨ ਸੀ ਹੁਣ ਮੈਨੂੰ ਲੱਗਦਾ 200 ਦਿਨ ਤੇ ਮਸਾਂ 100 ਦਿਨ ਹੋਣੇ ਆ। ਸੋ ਆ ਸਕੀਮ ਬਹੁਤ ਹੀ ਨਮੀ ਸਕੀਮ ਇਮੀਡੀਏਟਲੀ ਬਹੁਤ ਦੇਸ਼ ਦੇ ਗਰੀਬ ਵਾਸਤੇ ਬਹੁਤ ਨੁਕਸਾਨ ਦੀ ਗੱਲ ਹੈ। ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਵਾਪਸ ਕਰਨੀ ਚਾਹੀਦੀ ਹੈ ਕਿਉਂਕਿ ਅਕਾਲੀ ਦਲ ਅਸ ਬੜਾ ਕਲੀਅਰ ਹੈ ਅਕਾਲੀ ਦਲ ਕਿਤੇ برداشت ਨਹੀਂ ਕਰੂਗਾ ਉਹ ਉਹ ਕਦਮ ਜਿਹੜੇ ਗਵਰਨਮੈਂਟ ਆਪਣੇ ਆਮ ਜਨਤਾ ਦੇ ਨੁਕਸਾਨ ਹੋਣ ਤੁਸੀਂ ਸਾਰੇ ਜਾਣਦੇ ਹੋ ਜਿੰਨੀਆਂ ਵੀ ਸਕੀਮਾਂ ਗਰੀਬ ਜਨਤਾ ਵਾਸਤੇ ਲੈ ਕੇ ਆਏ ਅੱਜ ਪੰਜਾਬ ਚੱਲ ਰਹੀਆਂ ਤੇ ਦੇਸ਼ ਵਿੱਚ ਵੀ ਚੱਲ ਰਹੀਆਂ ਉਹਨਾਂ ਦੀਆਂ ਬਹੁਤ ਜ਼ਿਆਦੀਆਂ ਦੀ ਸ਼ੁਰੂਆਤ ਦਾ ਪ੍ਰਕਾਸ਼ ਸਿੰਘ ਬਾਦਲ ਨੇ ਕੀਤੀ ਸੀ ਜਿਹੜਾ ਆਟਾ ਦਾਲ ਸਕੀਮ ਨੀਲੇ ਕਾਰਡ ਨਾਲ ਕੇ ਆਟਾ ਦਾਲ ਸਕੀਮ ਸ਼ੁਰੂ ਕਰਾਈ ਸੀ ਉਹ ਵੱਡੇ ਬਾਦਲ ਸਾਹਿਬ ਨੇ ਸ਼ੁਰੂ ਕਰਾਈ ਸੀ ਤੇ ਉਹਦੇ ਬਾਅਦ ਹਿੰਦੁਸਤਾਨ ਦੀ ਸਰਕਾਰ ਨੇ ਕਣਕ ਦੇਣੀ ਸ਼ੁਰੂ ਕੀਤੀ ਹੈ ਆ ਸ਼ਗਨ ਸਕੀਮ ਆ ਜਿਹੜੀ ਪੈਨਸ਼ਨ ਸਕੀਮ ਜਿਹੜੀ ਐਸਸੀ ਬਚਨ ਸਕਾਲਰਸ਼ਿਪ ਸਕੀਮ ਆ ਸਾਰੀਆਂ ਹੀ ਵੱਡੇ ਬਾਦਲ ਸਾਹਿਬ ਨੇ ਕੀਤੀਆਂ ਸੀ ਕਿਉਂਕਿ ਅਕਾਲੀ ਦਲ ਨਵਜ ਜਾਣਦਾ ਹੈ ਕਿ ਗਰੀਬ ਦੀ ਕੀ ਰਿਕੁਆਇਰਮੈਂਟ ਹੈ ਤੋ ਐਸ ਕਰਕੇ ਐਸ ਨਰੇਗਾ ਦੇ ਮਤਲਬ ਤੇ ਮੈਂ ਕਲੀਅਰ ਕਰਨਾ ਚਾਹਣਾ ਹੈ ਕਿ ਆ ਗਵਰਨਮੈਂਟ ਆਫ ਇੰਡੀਆ ਨੂੰ ਵਾਪਸ ਕਰਨਾ ਚਾਹੀਦਾ ਪੰਜਾਬ ਸਰਕਾਰ ਨੂੰ ਤੇ ਸਾਰੀਆਂ ਪਾਰਟੀਆਂ ਨੂੰ ਜੁਆਇੰਟਲੀ ਪ੍ਰੋਟੈਸਟ ਕਰਨਾ ਚਾਹੀਦਾ ਕਿ ਆਪਾਂ ਕਿਸੇ ਹਾਲ 'ਚ ਆਪਾਂ ਆ ਸਕੀਮ ਇੱਥੇ ਐਸ ਜਿਹੜਾ ਕੱਟ ਕਰਕੇ ਇਹਨਾਂ ਨੇ ਸਕੀਮ ਕੀਤੀ ਹੈ ਉਹ ਸਾਡੇ ਲੋਕਾਂ ਨੂੰ ਮਨਜ਼ੂਰ ਨਹੀਂ ਹੈ ਕਿਉਂਕਿ ਮੈਨੂੰ ਪੂਰਾ ਕਲੀਅਰ ਹੈ ਝਾੜੂ ਵਾਲੇ ਨੇ ਇੱਕ ਦਵਾਨੀ ਨਹੀਂ ਦੇਣੀ ਅਗਲੇ ਸਾਲ ਆਪਣਾ ਹਿੱਸੇ ਦੀ ਤੇ ਇੱਕ ਸਾਲ ਤਾਂ ਜਵਾਈ ਸਕੀਮ ਨਹੀਂ ਚਲਣੀ ਅਸੀਂ ਅੱਗੇ ਤੇ ਅਸੀਂ ਤਾਂ ਗਰੰਟੀ ਦਿੰਨੇ ਆ ਜੋ ਹੋ ਗਿਆ ਅਸੀਂ ਦੇ ਦਾਂਗੇ ਪਰ ਮੈਨੂੰ ਫਿਕਰ ਹੈ ਕਿ ਆ ਸਾਲ ਕੀ ਹੋਊਗਾ ਦੂਜੀ ਵੱਡੀ ਗੱਲ ਜਿਹੜਾ ਕਦਮ ਸੈਂਟਰ ਨੇ ਲੇਟਾ ਗਿਆ ਹੈ ਬਹੁਤ ਵੱਡੇ ਕਫਲੇ ਇਸ ਸਕੀਮ ਦੇ ਰਾਹੀਂ ਕਾਂਗਰਸ ਪਾਰਟੀ ਦੀ ਸਰਕਾਰ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੋਏ ਇਹਨਾਂ ਨੇ ਵਰਕਰਾਂ ਨੇ ਗਲਤ ਕਾਰਡ ਬਣਾ ਕੇ ਜਾਲੀ ਕਾਰਡ ਬਣਾ ਕੇ ਕਰੋੜਾਂ ਰੁਪਏ ਦਾ ਨਗਰਿਕਾ ਦਾ ਫੰਡ ਹਜਮ ਕਰ ਲਿਆ ਆਈ ਕਾਰਨ ਆ ਜਦੋਂ ਸੈਂਟਰ ਨੇ ਇਨਕੁਆਰੀ ਕੀਤੀ ਤੇ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਨਰੇਗਾ ਬੰਦ ਹੋ ਗਿਆ ਹੈ ਬੈਨ ਕਰ ਦਿੱਤਾ ਕਿਉਂਕਿ ਅਫਸਰ ਤੇ ਇਹਨਾਂ ਦੇ ਲੀਡਰ ਇਕੱਠੇ ਮਿਲ ਕੇ ਉਹਨਾਂ ਨੇ ਆ ਕਬਲੇ ਕੀਤੇ ਕਈ ਕਾਂਗਰਸ ਦੇ ਤੇ ਕਈ ਆਮ ਆਦਮੀ ਪਾਰਟੀ ਦੇ ਲੀਡਰਾਂ ਨੇ ਆਪਣੇ ਆਪ ਇੰਟਰਲੋਕਿੰਗ ਟਾਈਲਾਂ ਦੀ ਕਾਰਖਾਨੇ ਹੀ ਲਾ ਲਏ ਤੇ ਸਾਰੇ ਉਹਨਾਂ ਤੋਂ ਆਪ ਆਉਂਦੇ ਸੀ ਹਾਈ ਰੇਟ ਤੇ ਸੋ ਆ ਸਾਰੇ ਕਬਲੇਆਂ ਕਾਰਨ ਆ ਸਾਰੀਆਂ ਸਕੀਮਾਂ ਰਿਵਿਊ ਹੋਈਆਂ ਅਜੇ ਆ ਕਬਲੇ ਨਾ ਕਰਦੇ ਕਾਂਗਰਸ ਤੇ ਆ ਸ਼ਹਿਰ ਦੇ ਇਹਦੇ ਵਿੱਚ ਕੁਝ ਨਹੀਂ ਹੋਣਾ ਸੀ ਪਰ ਹੁਣ ਸੈਂਟਰ ਦਾ ਤੁਸੀਂ ਦੇਖਿਆ ਬਹੁਤ ਵੱਡੀ ਇਨਕੁਆਇਰੀ ਵੀ ਚੱਲ ਰਹੀ ਹੈ ਸੋ ਮੈਂ ਅਖੀਰਸ ਕਿਹਾਣਾ ਚਾਹਣਾ ਹੈ ਕਿ ਸ਼ਰੋਮਨੀ ਖਾਲੀਦਲ ਪੰਜਾਬ ਦੇ ਮਜ਼ਦੂਰ ਨਾਲ ਖੜਾ ਹੈ ਪੰਜਾਬ ਦੇ ਗਰੀਬ ਨਾਲ ਖੜਾ ਹੈ ਉਹਨਾਂ ਦੀ ਲੜਾਈ ਲੜੂਗਾ ਐਂਡ ਮੈਂ ਫਿਰ ਤੋਂ ਅਪੀਲ ਕਰਦਾ ਗਵਰਨਮੈਂਟ ਆਫ ਇੰਡੀਆ ਨੂੰ ਕਿ ਤੁਸੀਂ ਇੱਕ ਇਮੀਡੀਏਟਲੀ ਆ ਸਕੀਮ ਵਿਡਰੋ ਕਰੋ ਜਿਹੜਾ ਪੁਰਾਣਾ ਸਿਸਟਮ ਹੈ ਉਹ ਹੀ ਚੱਲੇ ਇੱਕ ਪਾਸੇ ਤਾਂ ਸਾਰੀਆਂ ਪਾਵਰਸ ਸਟੇਟਾਂ ਦੀਆਂ ਸੈਂਟਰ ਲਈ ਜਾਂਦਾ ਹੈ ਦੂਜੇ ਪਾਸੇ ਫਾਈਨੈਂਸ਼ੀਅਲ ਬੋਝ ਸਟੇਟਾਂ ਤੇ ਲਈ ਜਾਂਦਾ ਹੈ ਜੇ ਜੇ ਤੁਸੀਂ ਸਾਡੇ ਤੇ ਬੋਝ ਪਾਉਣਾ ਚਾਹੁੰਦੇ ਹੋ ਫਿਰ ਸਾਨੂੰ ਪਾਵਰਸ ਵੀ ਵਾਪਸ ਕਰਕੇ ਦਿਓ ਟਰੂ ਫੈਡਰਲ ਸਟਰਕਚਰ ਜੋ ਅਕਾਲੀ ਦਲ ਮੰਗ ਰਿਹਾ ਸੀ ਉਹ ਹੋਣਾ ਚਾਹੀਦਾ ਹੈ ਅਕਾਲੀ ਦਲ ਨੇ ਆ ਜਿਹੜੀ ਮੋ ਪਾਵਰਸ ਟੂ ਦਾ ਸਟੇਟ ਫੈਡਰਲ ਸਟਰਕਚਰ ਦਾ ਡਿਮਾਂਡ 20 ਸਾਲ ਪਹਿਲੇ ਕਿਉਂ ਕੀਤੀ ਸੀ ਕਿ ਸਾਨੂੰ ਪਤਾ ਸੀ ਕਿ ਸੈਂਟਰ ਸਰਕਾਰ ਜਿਹੜੀਆਂ ਚੀਜ਼ਾਂ ਦੀ ਲੋੜ ਹੈ ਉਹ ਸਾਰੀ ਪਾਰ ਆਪਣੇ ਕੋਲ ਰੱਖ ਦੂਗਾ ਤੇ ਜਿਹੜਾ ਪਿੱਛੋਂ ਪੈਸਾ ਦੇਣਾ ਪੈ ਸਕੀ ਮੈਂ ਉਹ ਸਾਰੀਆਂ ਸਟੇਟਾਂ ਦੇ ਛੱਡ ਦੂਗਾ ਆ ਤੁਹਾਡੇ ਸਾਹਮਣੇ ਇਗਜ਼ਾਮ ਇਮੀਡੀਏਟ ਐਗਜ਼ਾਮਪਲ ਨਰੇਗਾ ਦਾ ਜਿੱਥੇ ਪਹਿਲਾਂ ਸੈਂਟਰ ਸਾਰਾ ਕੁਝ ਦਿੰਦੀ ਸੀ ਹੁਣ ਉਹ ਚਾਹੁੰਦੀ ਹੈ ਕਿ 40% ਸਟੇਟ ਦੇ ਰੂਲ ਬਣਾਉਗੀ ਸੈਂਟਰ ਕਿ ਕਿਨੂੰ ਦੇਣਾ ਕਿਵੇਂ ਦੇਣਾ ਪੈਸਾ ਜਾਊਗਾ ਸਟੇਟ ਦਾ ਜਿਹਦੇ ਕੋਲੇ ਕੋਈ ਰਾਈਟ ਨਹੀਂ ਹੈ ਐਜੇ ਜਿਹੜਾ ਇਹਨਾਂ ਨੇ ਸਕੀਮ ਬਣਾਈ ਹੈ ਆ ਬਹੁਤ ਵੱਡਾ ਵਿਤਕਰਾ ਸਟੇਟ ਦੀਆਂ ਸਰਕਾਰਾਂ ਤੇ ਹੈ ਬੋਸ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਨਾਸਿੰਥੀ ਦੇ ਨਤੀਜਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਦੂਜੀ ਗੱਲ ਮੈਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਗੱਲ ਕਰਨਾ ਚਾਹਣਾ ਮੈਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਕਹਿਣਾ ਚਾਹਣਾ ਹੈ ਜੇ ਤੁਸੀਂ ਸਾਰਿਆਂ ਦੇ ਕਾਗਜ਼ੀ ਰੱਦ ਕਰਾਉਣੇ ਸੀ ਜੇ ਪੁਲਿਸ ਨੂੰ ਵਰਤਣਾ ਸੀ ਜੇ ਐਮਫੈਸ਼ਨ ਨੂੰ ਵਰਤਣਾ ਸੀ ਝੂਠੇ ਪਰਚੇ ਕਰਾਉਣੇ ਸੀ ਫਿਰ ਬਲਾਕ ਸੰਧੀ ਜ਼ਿਲ੍ਹਾ ਪ੍ਰੀਸ਼ਦ ਕਰਾਉਂਦੇ ਹੀ ਨਾ ਤੁਸੀਂ ਐਕਟਿਵ ਪਾਸ ਕਰ ਦਿੰਦੇ ਅਸੈਂਬਲੀ ਚ ਕੀ ਜਿਹੜੀ ਸਰਕਾਰ ਆਊਗੀ ਉਹ ਆਪਣੇ ਨਾਮਿਨੇਟ ਕਰ ਦੂਗੀ ਹੁਣ ਤੁਸੀਂ ਦੇਖ ਲਓ ਹੁਣ ਬੜਾ ਸ਼ੋਰਾਂ ਕਹਿੰਦੇ ਅਸੀਂ 1500 ਜਿੱਤ ਗਏ ਪਹਿਲੀ ਗੱਲ ਮੈਂ ਤੁਹਾਨੂੰ ਹਕੀਕਤ ਦੇਣਾ ਚਾਹਣਾ ਹੈ ਤਕਰੀਬਨ 3800 ਬਲਾਕ ਸੰਧੀਆ ਤਕਰੀਬਨ ਅਕਾਲੀ ਦਲ ਦੇ 1100 ਉਮੀਦਵਾਰਾਂ ਦੇ ਕਾਗਜ਼ ਰੱਦ ਹੋਏ 1100 ਅਸੀਂ ਤਕਰੀਬਨ 7 1100 ਹੀ ਲੜੇ ਅੱਛਾ ਤੇ ਉਹ ਉਹ ਹਲਕਿਆਂ ਜੋ ਕਟੇ ਉਹ ਉਮੀਦਵਾਰ ਕਟੇ ਜਿੱਥੇ ਉਹਨੂੰ ਪਤਾ ਸੀ ਕਿ ਅਕਾਲੀ ਦਲ ਜਿੱਤੂਗਾ ਪਰ ਕਾਂਗਰਸ ਕਿਉਂਕਿ ਬੁਰਾ ਹਾਲ ਸੀ ਉਹਨਾਂ ਦੇ ਕੱਲੇ 300 ਦੇ ਕਟੇ ਆ ਕੱਲੇ ਸਾਡੇ 1100 ਕਾਂਗਰਸ ਦੇ 300 ਤੁਸੀਂ ਮੈਂ ਤੁਹਾਨੂੰ ਇੱਕ ਚੀਜ਼ਾਂ ਦੱਸਦਾ ਬੜੀ ਹੈਰਾਨੀ ਥੋੜੀ ਸਾਹਮਣੇ ਆ ਜਿਵੇਂ ਜੀਰਾ ਹਲਕਾ ਹੈ ਜੀਰੇ ਹਲਕੇ ਵਿੱਚ 34 ਬਲਾਕ ਸੰਪਤੀਆਂ ਆਕਾਲੀ ਦਲ ਦੀਆਂ 34 ਤੇ 34 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਗੁਰਦਾਸਪੁਰ ਹੈ 21 ਬਲਾਕ ਸੰਪਤੀਆਂ 21 ਦੇ 21 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਡੇਰਾ ਬਾਬਾ ਨਾਨਕ 38 ਬਲਾਕ ਸੰਪਤੀਆਂ 38 ਤੇ 38 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਭੋਵਾਜ 48 ਬਲਾਕ ਸੰਪਤੀਆਂ 48 ਤੇ 48 ਬਲਾਕ ਸੰਪਤੀਆਂ ਦੇ ਕਾਲੀ ਦਲ ਦੇ ਕਾਗਜ਼ ਰੱਦ ਖੇਮ ਕਰਨ ਚ 41 ਬਲਾਕ ਸੰਪਤੀਆਂ 41 ਤੇ 41 ਬਲਾਕ ਸੰਪਤੀਆਂ ਦੇ ਕਾਗਜ਼ ਰੱਦ ਤਰਨ ਤਰਨ ਵਿੱਚ 31 ਬਲਾਕ ਸੰਪਤੀਆਂ 27 ਦੇ ਕਾਗਜ਼ ਰੱਦ ਪੱਟੀ ਵਿੱਚ 36 ਬਲਾਕ ਸੰਪਤੀਆਂ ਉਹਨਾਂ 'ਚ 32 ਦੇ ਕਾਗਜ਼ ਰੱਦ ਐ ਮੇਰੇ ਕੋਲ ਬਹੁਤ ਵੱਡੀ ਲਿਸਟ ਹੈ ਜਿਹੜੀ 1100 ਜਿੱਥੇ ਅਸੀਂ ਮਾਝਾ ਦਾ ਸਾਰਾ ਸਾਡਾ ਜੇ ਉਹ ਕਹਿੰਦੇ ਮਾਝੇ ਦੇ ਅਸੀਂ ਕਾਲੀ ਤੇ ਕੁਝ ਨਹੀਂ ਹੋਇਆ ਕਿਉਂਕਿ ਸਾਡੇ ਤਾਂ ਕਾਗਜ ਹੀ ਰੱਦ ਸੀ ਸਾਰੇ ਪੱਟੀ ਦੇ ਰਾਜੇ ਖੇਮ ਕਰਨ ਦੇ ਨਾਲ ਡੇਰਾ ਬਾਬਾ ਨਾਨਕ ਤੇ ਸਾਰੇ ਇਲਾਕੇ ਸਾਡੇ ਕਾਲੀ ਸਾਨੂੰ ਲੜਨ ਨਹੀਂ ਦਿੱਤਾ ਜੇ ਸਾਡੇ ਕਾਗਜ ਹੀ ਰਨ ਕਰ ਦਿੰਦੇ ਫਿਰ ਆਪਣਾ ਆ ਡਰਾਮਾ ਕਰਨ ਦੀ ਕੀ ਲੋੜ ਹੈ ਉਵੇਂ ਜ਼ਿਲ੍ਹਾ ਪ੍ਰੀਸ਼ਦ ਕੀਤਾ 334 ਜਿਹੜੇ ਜ਼ਿਲ੍ਹਾ ਪ੍ਰੀਸ਼ਦ 335 ਹੈਗੇ ਉਹਨਾਂ ਜੋ 100 ਜ਼ਿਲ੍ਹਾ ਪ੍ਰੀਸ਼ਦ ਦੇ ਸਾਡੇ ਕਾਗਜ ਰੱਦ ਆ ਪਰ ਫਿਰ ਵੀ ਜਿੱਥੇ ਜਿੱਤੇ ਅਸੀਂ ਲੜੇ ਤੁਸੀਂ ਜਿਹੜਾ ਸਾਡਾ ਸਕਸੈਸ ਰੇਟ ਰੱਖੋ ਜੇ ਮੈਂ ਦੇਖ ਰਿਹਾ ਸੀ ਖਲਕੇ ਚ ਸਾਡੇ 7 ਰਹਿ ਗਈਆਂ ਸੀ ਬਲਾਕਸ਼ੰਦੀਆਂ ਉਹਨਾਂ ਚ 7 ਚੋਂ 6 ਜਿੱਤ ਗਏ ਕਿਤੇ 5 ਸੀ ਉੱਥੇ ਅਸੀਂ 3 ਜਿੱਤ ਗਏ ਇਸ ਕਰਕੇ ਪੰਜਾਬ ਦੇ ਜਨਤਾ ਨੂੰ ਮੈਂ ਹੀ ਬੇਨਤੀ ਕਰਨਾ ਚਾਹਣਾ ਹੱਥ ਜੋੜ ਕੇ ਬੇਨਤੀ ਕਰਦਾ ਬਹੁਤ ਨੁਕਸਾਨ ਪੰਜਾਬ ਦਾ ਹੋ ਗਿਆ ਪਿਛਲੇ 10 ਸਾਲ ਪੰਜਾਬ ਬਹੁਤ ਪਿੱਛੇ ਚਲੇ ਗਿਆ ਪੰਜਾਬ ਦੇ ਵਿੱਚ ਕੋਈ ਇਨਵੈਸਟ ਕਰਨ ਨੂੰ ਤਿਆਰ ਨਹੀਂ ਗੁੰਡਾਗਰਦੀ ਦਾ ਰਾਜ ਪੰਜਾਬ ਚ ਗੈਂਗਸਟਰ ਦਾ ਰਾਜ ਹੈ ਰੋਜ਼ ਫਰੋਤੀਆਂ ਲਈ ਜਾਂਦੇ ਆ ਲੁੱਟ ਖੋਹ ਹੋਈ ਜਾਂਦੀ ਹੈ ਬੈਂਕ ਲੁੱਟੇ ਜਾਂਦੇ ਆ ਲੋਕੀ ਲੁਟਿਆਂ ਦੇ ਗੋਲੀਆਂ ਚੱਲਦੀਆਂ ਕਿਤੇ ਕਬੱਡੀ ਪਲੇਅਰ ਨੂੰ ਮਾਰਿਆ ਜਾਂਦਾ ਕਿਸੇ ਦੁਕਾਨਦਾਰ ਨੂੰ ਮਾਰਿਆ ਜਾਂਦਾ ਜਿਹੜਾ ਫਰੋਤੀ ਦੇਂਦਾ ਉਹਨੂੰ ਮਾਰ ਦਿੰਦੇ ਆ ਕੋਈ ਪੁਲਿਸ ਕਰਨੀ ਨਹੀਂ ਪੁਲਿਸ ਹੈ ਹੀ ਨਹੀਂ ਕਿਉਂਕਿ ਜਿਹੜਾ ਮੈਂ ਬੜਾ ਕਲੀਅਰ ਹੈ ਮੈਂ ਜਿਹੜਾ ਪਤਾ ਕਰਾਇਆ ਹੈ ਚੀ ਮੰਤਰੀ ਨੇ ਪਾਇੰਟ ਕਰਦਾ ਸਹੀ ਮੰਤਰੀ ਚੀ ਮੰਤਰੀ ਕੇਜਰੀਵਾਲ ਹੈ ਉਹ ਜਿਹੜਾ ਪੈਸਾ ਦਿੰਦਾ ਹੁਣ ਪੋਸਟਾਂ ਜਿੰਨੀਆਂ ਸਰਕਾਰੀ ਪੋਸਟਾਂ ਹਨ ਉਹਨਾਂ ਨੇ ਰੇਟ ਲੱਖ ਲਏ ਆ ਝਾੜੂ ਵਾਲੇ ਨੇ ਜੇ ਐਸਐਸਪੀ ਬੰਨਾ ਤਾਂ 80 ਕਰੋੜ ਜੇ ਡੀਐਸਪੀ ਲੱਗਣਾ ਤਾਂ 8 ਲੱਖ ਜਿਹੜਾ ਬੰਦਾ ਪੈਸੇ ਲੈ ਕੇ ਪੋਸਟਿੰਗ ਕਰਾਊਗਾ ਤੇ ਫਿਰ ਉਹਨੂੰ ਕੀ ਫਿਕਰ ਉਹਨੇ ਤਾਂ ਹਰ ਉਹਨਾਂ ਕਮਾਉਣਾ ਹੀ ਹੈ ਤੇ ਉਹ ਜਿਹੜੇ ਹੈਗੇ ਆ ਨਸ਼ਾ ਮੈਂ ਬਾਰ ਬਾਰ ਕਹਿੰਨਾ ਨਸ਼ਾ ਕਿਉਂ ਪੰਜਾਬ ਚ ਘਰ ਘਰ ਚਲਾ ਗਿਆ ਕਿਉਂਕਿ ਆਮ ਆਦਮੀ ਪਾਰਟੀ ਦੇ ਲੀਡਰਸ਼ਿਪ ਨੇ ਨਸ਼ਾ ਵੇਚਣ ਵਾਲਾ ਨਮੀਨਾ ਬਣ ਲਿਆ ਮੈਂ ਕਈ ਐਸਐਸਪੀਆਂ ਜਿਹੜੇ ਮੇਰੇ ਥੱਲੇ ਵੀ ਕੰਮ ਕਰਦੇ ਮੈਂ ਉਹਨਾਂ ਨਾਲ ਗੱਲ ਕੀਤਾ ਮੈਂ ਕਿਹਾ ਕਿਉਂ ਇੰਨਾ ਵਧ ਗਿਆ ਕਹਿੰਦੇ ਜੀ ਅਸੀਂ ਕੀ ਕਰੀਏ ਜਿਹਨੂੰ ਫੜਦੇ ਆ ਆਮ ਆਦਮੀ ਪਾਰਟੀ ਦੇ ਹਲਕਾ ਚਾਜ ਇਹਨਾਂ ਦੇ ਮੇਨ ਲੀਡਰ ਦਾ ਫੋਨ ਆ ਇਹਨੂੰ ਛੱਡ ਦਿਓ ਜੇ ਜੀ ਨਹੀਂ ਛੱਡਦੇ ਸਾਡੀ ਬਦਲੀ ਕਰਾ ਦਿੰਦੇ ਆ ਆ ਤਾਂ ਹਾਲਾਤ ਪੰਜਾਬ ਦੇ ਆ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਇੱਕ ਕੋਈ ਵਾਹਦ ਪਾਰਟੀ ਹੈ ਜਿਹਦਾ ਮਕਸਦ ਸਹੀ ਮਿਹਨਤ ਮੈਂ ਅੱਜ ਦੱਸ ਰਿਹਾ ਅਗਲੀ ਸਰਕਾਰ ਬਣਾਉਣਾ ਨਹੀਂ ਹੈ ਸਾਡਾ ਮਕਸਦ ਹੈ ਪੰਜਾਬ ਨੂੰ ਬਚਾਉਣਾ ਨਾ ਕਾਂਗਰਸ ਨੂੰ ਫਿਕਰ ਹੈ ਨਾ ਰਾਹੁਲ ਗਾਂਧੀ ਨੂੰ ਫਿਕਰ ਹੈ ਪੰਜਾਬ ਤਰੱਕੀ ਕਰਦਾ ਕਿ ਨਹੀਂ ਕਰਦਾ ਜੇ ਉਹਨਾਂ ਨੇ ਸੀਟ ਨਹੀਂ ਸਰਕਾਰ ਬਣਦੀ ਤਾਂ ਹੋਰ ਕਿਤੇ ਚਲੇ ਜਾਣਾ ਨਾ ਝਾੜੂ ਵਾਲਿਆਂ ਨੂੰ ਕੋਈ ਫਿਕਰ ਹੈ ਕੇਜਰੀਵਾਲ ਤਾਂ ਪਰਵਾਹ ਹੀ ਨਹੀਂ ਕਰਦਾ ਉਹਨੇ ਤਾਂ ਇੱਕ ਸਾਧਨ ਬਣਾਇਆ ਹੈ ਪੰਜਾਬ ਨੂੰ ਲੁੱਟਣ ਦਾ ਤੋਂ ਇਸ ਕਰਕੇ ਮੈਂ ਹੱਥ ਜੋੜ ਕੇ ਪੰਜਾਬੀਆਂ ਨੂੰ ਬੋਲਦਾ ਬੇਨਤੀ ਕਰਦਾ ਆਓ ਇਕੱਠੇ ਹੋ ਕੇ ਪੰਜਾਬ ਨੂੰ ਬਚਾਈਏ ਆਪਣੀ ਖੇਤਰੀ ਪਾਰਟੀ ਜੀ ਨੇ ਸਦਾ ਤੁਹਾਡੀ ਲੜਾਈ ਲੜੀ ਹੈ ਜਿਨੇ ਹਰ ਧਰਮ ਦਾ ਸਤਕਾਰ ਕੀਤਾ ਹੈ ਭਾਈਚਾਰਕ ਸਾਂਝ ਰੱਖੀ ਹੈ ਜਿਹਦੀ ਇੱਕੋ ਹੀ ਨਿਸ਼ਾਨਾ ਹੈ ਕਿ ਪੰਜਾਬ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਰਹਿਣ ਪਿਆਰ ਨਾਲ ਰਹਿਣ ਤਾਹੀ ਪੰਜਾਬ ਤਰੱਕੀ ਕਰੂਗਾ ਉਸ ਮਹਾਨ ਸੂਰਮਿਆਂ ਦੀ ਪਾਰਟੀ ਨੂੰ ਵਾਪਸ ਤੁਸੀਂ ਤਾਕਤ ਦੇ ਕੇ ਲੈ ਕੇ ਆਓ ਤਾਹੀ ਪੰਜਾਬ ਬਚ ਸਕਦਾ ਹੈ Çok teşekkür